ਅ, ਅੰਕਲ, ਨਾਮ ਦੱਸੋਗੇ ਜੀ ਆਪਣਾ?
ਕਿਰਪਾਲ ਸਿੰਘ।
ਅੰਕਲ, ਕਿਆ ਹੋਇਆ ਜਿਹੜੇ ਤੁਹਾਡੇ ਪੈਸੇ ਜਿਹੜੇ ਤੁਹਾਡੇ ਅਕਾਊਂਟ ਚੋਂ ਕਢਾ ਲਏ, ਉਹਦੇ ਬਾਰੇ ਦੱਸੋ ਕਿੱਦਾਂ ਹੋਇਆ ਜੀ ਇਹ?
ਇਹ ਪੈਸੇ ਮੈਂ ਟ੍ਰਾਂਸਫਰ ਕਰਨੇ ਸੀ ਜੀ ਸ੍ਰੀ ਹਰਗੋਬਿੰਦਪੁਰ ਪੰਜਾਬ ਐਂਡ ਸਿੰਧ ਬੈਂਕ ਤੋਂ ਆਈਡੀਬੀਆਈ ਜ਼ੀਰਕਪੁਰ।
ਠੀਕ ਹੈ ਜੀ।
ਤੇ ਉਹ ਜਦ ਪੈਸੇ ਅਕਾਊਂਟ 'ਚ ਨਹੀਂ ਆਏ ਤਾਂ ਮੈਂ ਇੱਕ ਪੰਜਾਬ ਐਂਡ ਸਿੰਧ ਬੈਂਕ the number Google ਤੋਂ ਲਿਆ ਤੇ ਉਸ ਨੰਬਰ ਤੇ ਹੀ ਉਹਨਾਂ ਨੇ ਅਹ, ਮੈਨੂੰ ਪ੍ਰੋਬਲਮ ਪੁੱਛੀ ਵੀ ਕਿਆ ਕੀ ਗੱਲ ਹੈ ਤੁਹਾਡੀ।
ਜੀ। ਜੀ।
ਤੇ ਉਹਨਾਂ ਨੇ ਕਿਹਾ ਵੀ, ਮੈਂ ਕਿਹਾ ਜੀ ਮੇਰੇ ਪੈਸੇ ਇਸ ਤਰ੍ਹਾਂ ਇਸ ਤਰ੍ਹਾਂ ਆਣੇ ਸੀ ਤੇ ਉਹ ਅਜੇ ਤੱਕ ਆਏ ਨਹੀਂ ਹੈ ਤੇ ਮੈਂ ਉਹਨਾਂ ਬਾਰੇ ਪੁੱਛਣਾ ਸੀ। ਤੇ ਉਹ ਆਪਣੇ ਨੈਟ ਬੈਂਕਿੰਗ ਦੀ ਉਹ ਸਰਵਿਸ ਆ ਰਹੀ ਸੀ ਉਹ।
ਜੀ।
ਤੇ मैं फिर उन्होंने मेरे को ऐसे उलझा लिया भी आपके पैसे वो प्रोसेस में चल रहे हैं तो आप अ, मेरे को अपने कार्ड की डिटेल शेयर करो।
ਹਾਂ, ਜੀ।
ਤੇ ਇਸ ਤਰ੍ਹਾਂ ਉਹਨਾਂ ਨੇ ਕਰਕੇ ਮੇਰੇ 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 ਤੋਂ ਆਪਣੇ ਕਾਰਡ ਦੀ ਡਿਟੇਲ ਲੈ ਲਈ, ਆਪਣੇ ਡੈਬਿਟ ਕਾਰਡ ਦੀ। ਤੇ ਉਹਦੇ ਵਿੱਚ ਡੈਬਿਟ ਕਾਰਡ ਦੀ ਡਿਟੇਲ ਮੈਂ ਤਾਂ ਦਿੱਤੀ, ਮੇਰੇ ਅਕਾਊਂਟ 'ਚ ਸਿਰਫ ਤਿੰਨ ਹਜ਼ਾਰ ਪੰਤਾਲੀ ਰੁਪਏ ਸੀ।
ਅੱਛਾ ਜੀ।
ਤੇ ਇੱਕ ਐਫ ਡੀ ਮੇਰੀ ਅਲੱਗ ਅਕਾਊਂਟ ਤੋਂ ਸੀ ਤੇ ਉਹ ਉਹਨਾਂ ਨੇ ਤਿੰਨ ਹਜ਼ਾਰ ਚਾਲੀ ਰੁਪਏ ਵੀ ਨਿਕਲਵਾ ਲਏ। ਤੇ ਉਹ ਜਿਹੜਾ ਐਫ ਡੀ ਸੀ ਉਸ 'ਤੇ ਉਹਨਾਂ ਨੇ ਪਤਾ ਨਹੀਂ ਕੈਸੇ ਲੋਨ ਲੈ ਲਿਆ।
ਅੱਛਾ ਜੀ। ਅੱਛਾ, ਐਫ ਡੀ ਤੋਂ ਲੋਨ ਲੈ ਲਿਆ ਉਹਨਾਂ ਨੇ।
ਲੋਨ ਲਿਆ ਜੀ।
ਠੀਕ ਹੈ।
ਹਾਂਜੀ।
ਕਿਹੜੇ ਇਹ- ਇਸੇ ਸੇਮ ਬੈਂਕ ਤੋਂ?
ਸੇਮ ਬੈਂਕ ਤੋਂ, ਆਈਡੀਬੀਆਈ ਤੋਂ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹਦੀ ਸ਼ਿਕਾਇਤ ਕਰੀ ਹੈ ਜੀ ਬੈਂਕ ਨੂੰ?
ਮੈਂ ਆਪਣੇ ਬੈਂਕ ਨੂੰ ਵੀ ਕੀਤੀ ਹੈ ਤੇ ਆਪਣੇ ਕ੍ਰਾਈਮ ਬ੍ਰਾਂਚ ਨੂੰ ਵੀ ਕੀਤੀ ਹੋਈ ਹੈ ਮੋਹਾਲੀ ਨੇ।
ਜੀ।
ਤੇ ਅਜੇ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜੀ।
ਤੇ ਅਜੇ ਬੈਂਕ ਵਾਲੇ ਤਾਂ ਪੱਲਾ ਝਾੜ ਰਹੇ ਆ ਵੀ ਨਹੀਂ, ਕੁਝ ਨਹੀਂ ਹੋ ਸਕਦਾ ਹੈ।
ਤੇ ਕਿੰਨੀ ਕੁ ਦੇਰ ਬਾਅਦ ਆ ਗਿਆ ਸੀਗਾ ਇਹ ਫੋਨ ਦੁਬਾਰੇ ਤੁਹਾਨੂੰ, ਜਦ ਤੁਸੀਂ ਸਰਚ ਕਰਿਆ ਹੈ?
ਇਹ ਤਾਂ ਉਸੇ ਵੇਲੇ ਹੀ ਉਹ ਜਿਹੜੇ ਜ਼ਿਆਦਾ ਉਹਨਾਂ ਨੇ ਪੈਸੇ ਵਿਦਡਰਾਲ ਕੀਤੇ ਆ ਤੇ ਆਪ- ਆਪਣੇ ਮੋਬਾਈਲ ਤੇ ਜਿਹੜੇ ਮੈਸੇਜ ਸੀ ਉਹ ਫਲਿਕਰਿੰਗ ਹੁੰਦੇ ਸੀ, ਨਾ ਕਿ ਉਹ ਕਲੀਅਰ ਆ ਰਹੇ ਸੀ। ਤਾਂ ਫਿਰ ਮੇਰੇ ਕੋਲ ਇੰਨਾ ਪਤਾ ਨਹੀਂ ਚੱਲਿਆ। ਤੇ ਜਦ ਪੂਰੇ ਉਹਨਾਂ ਨੇ ਪੂਰੇ ਕੱਢ ਲਏ ਪੈਸੇ ਤਾਂ ਫਿਰ ਉਹਨਾਂ ਦਾ ਆਪਣੇ ਹੈੱਡ ਆਫਿਸ ਤੋਂ ਫੋਨ ਆਇਆ ਆਪਣੇ ਆਈਡੀਬੀਆਈ ਵਾਲਿਆਂ ਦਾ ਵੀ ਤੁਹਾਡੇ ਨਾਲ ਫਰਾਡ ਹੋ ਗਿਆ ਤੇ ਤੁਹਾਡੀ।
ਉਹਨਾਂ ਦੇ ਬੈਂਕ ਤੋਂ ਹੀ ਫੋਨ ਆਇਆ ਸੀਗਾ?
ਹਾਂਜੀ ਹਾਂਜੀ।
ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਵੀ ਤੁਹਾਡੇ ਨਾਲ ਫਰਾਡ ਹੋ ਗਿਆ?
ਤੇ ਹੁਣ ਪਤਾ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ। ਮੈਂ ਕਿਹਾ ਹੁਣ ਜੋ ਤੁਸੀਂ ਫੋਨ ਕਰ ਰਹੇ, ਤੁਸੀਂ ਇਹ ਪਹਿਲੇ ਹੀ ਕਰਦੇ ਸੀ, ਜਦੋਂ ਪ੍ਰੋਸੈਸ ਚੱਲ ਰਿਹਾ ਉਸ ਟਾਈਮ ਕਰਦੇ ਮੈਨੂੰ, ਤੇ ਮੈਂ ਰੋਕ ਲੈਂਦਾ ਵੀ ਨਹੀਂ, ਕੋਈ ਸ਼ੇਅਰ ਨਹੀਂ ਕਰਦਾ। ਤੇ ਫਿਰ ਉਹਨਾਂ ਨੇ ਆਪਣੇ ਜਦ ਪੈਸੇ ਵਿਦਡਰਾਵਲ ਹੋ ਗਏ ਤੇ ਦੂਸਰੇ ਦਿਨ ਮੈਂ ਫਿਰ ਕੰਪਲੇਂਟ ਲਿਖਵਾਈ ਆਪਣੇ ਇੱਧਰ cyber crime crime ਚ, ਤੇ ਔਰ ਇਹਨਾਂ ਨੂੰ ਬੈਂਕ ਵਾਲਿਆਂ ਨੂੰ ਵੀ ਕਿਹਾ, ਪਰ ਬੈਂਕ ਵਾਲੇ ਤੋਂ ਇਹੀ ਕਹਿ ਰਹੇ ਵੀ ਜੀ ਸਰ ਅਸੀਂ ਕੁਝ ਨਹੀਂ ਕਰ ਸਕਦੇ।
ਸਾਈਬਰ ਸੈੱਲ 'ਚ? ਅੱਛਾ, ਕਿਹੜੇ ਨੰਬਰ ਤੋਂ ਤੁਹਾਨੂੰ ਫੋਨ ਆਇਆ ਸੀਗਾ, ਇਹ ਦਿਖਾਓਗੇ ਕਿਹੜੇ ਮੈਸੇਜ?
ਨੰਬਰ ਮੈਂ ਤਿੰਨ ਤਿੰਨ ਨੰਬਰ ਦਿੱਤੇ ਹੋਏ ਹੈ।
ਅੱਛਾ ਜੀ।
ਹਾਂਜੀ, ਤੇ ਉਹ ਨੰਬਰ ਮੈਂ ਸ਼ੇਅਰ ਕਰ ਦਾਂਗਾ ਤੁਹਾਨੂੰ।
ਠੀਕ ਹੈ ਜੀ।
ਹਾਂਜੀ।